ਅਮਨ ਜੀ, ਸਭ ਤੋਂ ਪਹਿਲਾਂ ਤਾਂ ਮੈਂ ਡੱਲੇਵਾਲ ਸਾਹਿਬ ਦੀ ਸਿਹਤਯਾਬੀ ਲਈ ਅਰਦਾਸ ਕਰਦਾ ਔਰ ਉਹਨਾਂ ਦੀ ਤੰਦਰੁਸਤੀ ਦੀ ਕਾਮਨਾ ਕਰਦਾ।
ਜੀ
ਔਰ ਤੁਸੀਂ ਇੱਕ ਵੀਡੀਓ ਡੱਲੇਵਾਲ ਸਾਹਿਬ ਦੀ ਦਿਖਾਈ ਔਰ ਮੈਂ ਉਸੇ ਵੀਡੀਓ ਦੇ ਆਲੇ ਦੁਆਲੇ ਆਪਦੀ ਗੱਲ ਰੱਖਣੀ ਚਾਹੁੰਦਾ ਮੈਨੂੰ ਬੜੀ ਖੁਸ਼ੀ ਹੋਈ ਪਹਿਲੀ ਗੱਲ ਤਾਂ ਕਿ ਡੱਲੇਵਾਲ ਸਾਹਿਬ ਨੇ ਜਿੰਨੀ ਵੀ ਗੱਲ ਰੱਖੀ ਹੈ ਉਹ ਪੰਜਾਬ ਦੇ ਆਲੇ ਦੁਆਲੇ, ਝੋਨਾ ਛੱਡਣ ਦੇ ਆਲੇ ਦੁਆਲੇ, ਡਿਵਰਸੀਫਿਕੇਸ਼ਨ ਦੇ ਆਲੇ ਦੁਆਲੇ ਕੀਤੀ ਹੈ।
ਜੀ।
ਜਦ ਕਿ ਜਿਹੜੇ ਦੂਜੇ ਸਾਡੇ ਸੰਘਰਸ਼ੀ ਆਗੂ ਹੈ, ਪੰਧੇਰ ਸਾਹਿਬ ਹੁਣੀ ਜਾਂ ਦੂਜੇ ਸਾਰੇ, ਉਹ ਗੱਲ ਕਰਦੇ ਕਿ ਅਸੀਂ ਭਾਰਤ ਨੂੰ ਐਮਐਸਪੀ ਦਵਾ ਕੇ ਆਉਣੀ ਹੈ, ਜਿਹੜਾ ਥੱਲੇ ਨਾਰੀਅਲ ਵੇਚਦਾ ਉਹਨੂੰ ਐਮਐਸਪੀ ਦਵਾ ਕੇ ਆਉਣੀ। ਪਰ ਡੱਲੇਵਾਲ ਸਾਹਿਬ ਦੀ ਗੱਲ ਨੂੰ ਉਹਨਾਂ ਨੂੰ ਜ਼ਰੂਰ ਸੁਨਣਾ ਚਾਹੀਦਾ ਹੈ ਕਿ ਜਿਹੜੀ ਸੰਘਰਸ਼ ਹੈ ਜਿਹੜਾ ਇਹ ਚੱਲ ਰਿਹਾ, ਇਹ ਸੰਘਰਸ਼ ਪੰਜਾਬ ਦੇ ਲਈ ਹੈ। ਪੰਜਾਬ ਨੂੰ ਸਾਨੂੰ ਬਦਲਵੀਆਂ ਫਸਲਾਂ ਦੀ ਐਮਐਸਪੀ ਚਾਹੀਦੀ, ਕਿਉਂਕਿ ਜਿਹੜਾ ਝੋਨਾ ਕਣਕ ਆ ਉਹਦੀ ਤਾਂ ਕੇਂਦਰ ਦੇ ਰਿਹਾ, ਅਸੀਂ ਝੋਨਾ ਕਣਕ ਛੱਡਣਾ ਚਾਹੁੰਦੇ। ਮੈਂ ਸਾਰੇ ਚੈਨਲਾਂ ਤੋਂ ਇਹ ਗੱਲ ਰੱਖਦਾ ਰਿਹਾ, ਪਰ ਅੱਜ ਤੁਹਾਡੇ ਵੀਡੀਓ ਨੇ ਮੈਨੂੰ ਬੜੀ ਜਿਹੜੀ ਉਹ ਤੁਸੀਂ ਸ਼ੂਟ ਕਰਕੇ ਲਿਆਏ ਹੋ, ਮੈਂ ਡੱਲੇਵਾਲ ਸਾਹਿਬ ਦਾ ਬੜਾ ਸਤਿਕਾਰ ਕਰਦਾ, ਉਹਨਾਂ ਨੇ ਮੈਨੂੰ ਲੱਗਦਾ ਇਹ ਗੱਲ ਸਿੱਧੇ ਰਸਤੇ ਜਿਹੜੀ ਹੈ ਉਹ ਪਾਤੀ ਹੈ, ਦੂਜਿਆਂ ਨੂੰ ਵੀ ਸੋਚਣਾ ਚਾਹੀਦਾ। ਹੁਣ ਜਦੋਂ ਅਸੀਂ ਗੱਲ ਕਰਦੇ ਹਾਂ ਬਦਲਵੀਆਂ ਫਸਲਾਂ ਦੀ, ਜਦੋਂ ਦਾ ਸੰਘਰਸ਼ ਸ਼ੁਰੂ ਹੋਇਆ, ਮੁੱਖ ਮੰਤਰੀ ਸਾਹਿਬ ਜਿਹੜੇ ਸੀ ਉਹ ਪੰਜਾਬ ਦੇ ਵਕੀਲ ਬਣੇ, ਕੇਂਦਰੀ ਵਜ਼ੀਰ ਇੱਥੇ ਆਏ, ਉਹਨਾਂ ਨੇ ਆ ਕੇ ਆਖਿਆ ਵੀ ਜਿਹੜੀਆਂ ਪੰਜ ਫਸਲਾਂ ਤੁਸੀਂ ਚਾਹੁੰਦੇ ਹੋ ਝੋਨਾ ਛੱਡ ਕੇ ਬੀਜੋਗੇ, ਉਹ ਸਾਨੂੰ ਦੱਸ ਦਿਓ ਭਾਈ, ਉਹਦੀ ਅਸੀਂ ਤੁਹਾਨੂੰ ਸਰਕਾਰੀ ਖਰੀਦ ਦੇ ਦਿੰਦੇ ਹਾਂ। ਉਦੋਂ ਬਾਅਦ ਸਾਡੇ ਮਾਣਯੋਗ ਪ੍ਰਧਾਨ ਸੁਨੀਲ ਜਾਖੜ ਜੀ ਨੇ ਕਿਹਾ, ਦੱਸੋ ਭਾਈ ਝੋਨਾ ਛੱਡ ਕੇ ਆਪਾਂ ਕਿਹੜੀਆਂ ਪੰਜ ਫਸਲਾਂ ਬੀਜਣੀਆਂ, ਲਿਆਓ ਫੜਾਓ ਤੇ ਮੈਂ ਲੈ ਕੇ ਆਉਣਾ। ਉਦੋਂ ਬਾਅਦ ਤੁਸੀਂ ਅੱਜ ਤੱਕ ਆ ਜਾਓ, ਹੁਣ ਵੀ ਅਸੀਂ ਕਹੀ ਜਾਂਦੇ ਆ, ਸਾਡੇ ਕੇਂਦਰੀ ਵਜ਼ੀਰ ਕਹੀ ਜਾਂਦੇ ਆ, ਜਿਹਨੂੰ ਪੰਧੇਰ ਸਾਹਿਬ ਮੰਨਣਾ ਨਹੀਂ ਚਾਹੁੰਦੇ। ਔਰ ਮੈਂ ਤਾਂ ਇੱਥੋਂ ਤੱਕ ਵੀ ਗੱਲ ਰੱਖਦਾ ਕਿ ਜਿਹੜਾ ਉਹਨਾਂ ਕੋਲੇ ਮੰਤਰਾਲਾ ਹੈ ਫੂਡ ਪ੍ਰੋਸੈਸਿੰਗ ਦਾ, ਉਹ ਵੀ ਖੇਤੀਬਾੜੀ ਮੰਤਰਾਲਾ ਹੀ ਹੈ ਇੱਕ ਤਰ੍ਹਾਂ ਦਾ, ਕਿਉਂਕਿ ਅਸੀਂ ਆਪਦੇ ਉਤਪਾਦ ਨੂੰ ਪ੍ਰੋਸੈਸ ਕਰਕੇ ਕਿਸਾਨ ਵੇਚੂਗਾ ਤਾਂ ਖੁਸ਼ਹਾਲ ਹੋਊਗਾ। ਔਰ ਉਹ ਮੰਤਰੀ ਸਾਨੂੰ ਖੁਦ ਕਹਿ ਰਹੇ ਹੈ, ਸਾਡੇ ਪੰਜਾਬ ਦੇ ਪੁੱਤਰ ਹੈ, ਪੰਜਾਬ ਦੇ ਮੰਤਰੀ ਹੈ, ਉਹ ਕਹਿ ਰਹੇ ਅਸੀਂ ਤਾਂ ਗੱਲਬਾਤ ਕਰਨ ਨੂੰ ਤਿਆਰ ਹਾਂ। ਉਹਦੇ ਉੱਤੇ ਖੱਟਰ ਸਾਹਿਬ ਨੇ ਕਿਹਾ, ਸ਼ਿਵਰਾਜ ਚੌਹਾਨ ਜੀ ਨੇ ਕਿਹਾ, ਤਾਂ ਫਿਰ ਵੀ ਪੰਧੇਰ ਸਾਹਿਬ ਦੇਖੋ ਕੀ ਕਹਿ ਰਹੇ ਆ, ਕਹਿੰਦੇ ਜੀ ਇਹ ਤਾਂ ਡਿਬੇਟੇਬਲ ਗੱਲ ਕਰ ਰਹੇ। ਤੁਸੀਂ ਸਵਾਗਤ ਕਿਉਂ ਨਹੀਂ ਕਰਦੇ ਕਿ ਅਸੀਂ ਸਵਾਗਤ ਕਰਦੇ ਹਾਂ ਭਾਈ, ਆਓ ਅਸੀਂ ਤੁਹਾਨੂੰ ਮੰਗਾਂ ਦਿੰਦੇ ਹਾਂ, ਪੰਜਾਬ ਦੀਆਂ ਆਹ ਪੰਜ ਫਸਲਾਂ ਜਿਹੜੀਆਂ ਸਾਨੂੰ ਦਵਾਓ, ਪੰਜ ਨਹੀਂ ਛੇ ਦਵਾ ਦਿਓ ਤੇ ਇਹਨਾਂ ਤੇ ਸਰਕਾਰੀ ਖਰੀਦ ਦਵਾਓ, ਅਸੀਂ ਝੋਨਾ ਛੱਡਣ ਨੂੰ ਤਿਆਰ ਹੁੰਨੇ ਆ, ਪੰਜਾਬ ਦਾ ਭਲਾ ਹੋਊਗਾ। ਕੱਲਾ ਸੰਘਰਸ਼ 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 ਇਹ ਕਿਉਂ ਚੁਣਿਆ ਜਾ ਰਿਹਾ? ਉਦੋਂ ਵੀ ਤੁਹਾਡੇ ਕੋਲੇ ਵੀਡੀਓ ਪਏ ਹੋਣੇ ਆ, ਮੈਂ ਦੁਬਾਰਾ ਉਹਦੇ ਤੇ ਤੁਹਾਡੇ ਦਰਸ਼ਕਾਂ ਦਾ ਧਿਆਨ ਲੈ ਕੇ ਜਾਣਾ ਚਾਹਣਾ, ਮੁੱਖ ਮੰਤਰੀ ਸਾਹਿਬ ਸਤਿਕਾਰਯੋਗ ਨੇ, ਉਹਨਾਂ ਨੇ ਇਹ ਗੱਲ ਕਹੀ ਕਿ ਪੰਜਾਬ ਨੂੰ ਬਦਲਵੀਆਂ ਫਸਲਾਂ ਦੀ ਐਮਐਸਪੀ ਚਾਹੀਦੀ ਹੈ, ਕੇਂਦਰ ਸਰਕਾਰ ਦੇ ਰਹੀ ਹੈ, ਮੇਰਾ ਇਹ ਸੁਪਨਾ ਹੈ, ਮੈਂ ਬੜਾ ਖੁਸ਼ ਹਾਂ। ਇਹ ਕਹਿ ਕੇ ਉਹ ਚਲੇ ਗਏ। ਪੰਧੇਰ ਸਾਹਿਬ ਨੇ ਕਿਹਾ ਠੀਕ ਆ, ਅਸੀਂ ਮੋਰਚੇ 'ਚ ਜਾ ਕੇ ਗੱਲ ਕਰਾਂਗੇ। ਤੇ ਮੋਰਚੇ 'ਚ ਜਾ ਕੇ ਕਹਿੰਦੇ ਇਹ ਤਾਂ ਕੰਟਰੈਕਟ ਫਾਰਮਿੰਗ ਆ, ਇਹ ਅਸੀਂ ਨਹੀਂ ਲੈਣੀ। ਪਹਿਲਾਂ ਉੱਥੇ ਕਹਿੰਦੇ ਠੀਕ ਹੈ। ਹੁਣ ਮੈਂ ਕਹਿੰਦਾ ਚਲੋ ਕੰਟਰੈਕਟ ਫਾਰਮਿੰਗ ਉਹਨਾਂ ਨੇ ਕਿਹਾ ਸੀ, ਤੁਹਾਨੂੰ ਲੱਗਿਆ, ਤੁਸੀਂ ਉਦੋਂ ਹੀ ਕਹਿੰਦੇ ਬਾਈ ਵਾਰਤਾ ਕਰੋ, ਇਹਦੇ ਤੇ ਅਸੀਂ ਗੱਲਬਾਤ ਕਰਨੀ ਹੈ, ਅਸੀਂ ਆਹ ਨਹੀਂ ਲੈਣੀ। ਪਰ ਇਹਨਾਂ ਨੇ ਉਸ ਵੇਲੇ ਉਹ ਵਾਰਤਾ ਬੰਦ ਕਰਕੇ ਸੰਘਰਸ਼ ਚੁਣਿਆ, ਕਿਉਂਕਿ ਅੱਗੇ ਇਲੈਕਸ਼ਨ ਸੀਗੇ, ਉਦੋਂ ਬਾਅਦ ਬੜਾ ਕੁਝ ਹੋਇਆ। ਮੈਂ ਹੁਣ ਕਾਂਗਰਸ ਦੇ ਪ੍ਰਵਕਤਾ ਵੀ ਬੈਠੇ ਆ, ਉਹ ਦੱਸ ਦੇਣਗੇ ਵੀ ਕਿਹਦਾ ਫੋਨ ਆਇਆ ਉੱਥੇ ਜਦੋਂ ਪੰਧੇਰ ਸਾਹਿਬ ਬਦਲੇ ਆ, ਕਿਉਂ ਬਦਲੇ ਆ, ਕਿਉਂ ਕਿਸਾਨਾਂ ਨੂੰ ਇਸ ਰਾਹ ਤੋਂ, ਪੰਜਾਬ ਨੂੰ ਬਦਲਵੀਆਂ ਫਸਲਾਂ ਦੀ ਰਾਹ ਤੋਂ, ਜਿਹੜੀ ਪੰਜਾਬ ਨੂੰ ਪੰਜ ਬਦਲਵੀਆਂ ਫਸਲਾਂ ਦੀ ਖਰੀਦ ਮਿਲ ਰਹੀ ਸੀ, ਸਰਕਾਰੀ ਖਰੀਦ, ਐਮਐਸਪੀ ਨਹੀਂ ਜੀ, ਐਮਐਸਪੀ ਦਾ ਹਰਿਆਣਾ ਦੇਈ ਜਾਂਦਾ 14 ਫਸਲਾਂ ਦੀ, ਉਹ ਭਾਵਾਂਤਰ ਸਕੀਮ ਹੈ। ਉਹਦੇ ਤੋਂ ਵੀ ਅੱਗੇ ਜਾ ਕੇ ਪੰਜਾਬ ਨੂੰ ਸੁਰੱਖਿਅਤ ਸਰਕਾਰੀ ਖਰੀਦ ਮਿਲ ਰਹੀ ਸੀ, ਉਹਦੇ ਤੇ ਗੱਲ ਨਹੀਂ ਕੀਤੀ। ਤੇ ਅੱਜ ਆਪਾਂ ਕਿਹੜੀ ਵਾਰਤਾ ਦੀ ਗੱਲ ਕਰਦੇ ਹਾਂ? ਅੱਜ ਵੀ ਕੇਂਦਰ ਕਹਿੰਦਾ, ਕੇਂਦਰ ਦੇ ਸਾਰੇ ਮੰਤਰੀ ਕਹਿੰਦੇ ਆਓ ਭਾਈ ਪੰਜ ਜਾਣੇ ਆ ਜਾਓ ਸਾਡੇ ਕੋਲੇ ਬਹਿ ਕੇ, ਤੁਸੀਂ ਸੰਘਰਸ਼ ਦਾ ਰਾਹ ਛੱਡੋ, ਬੈਠੋ, ਆਪਾਂ ਗੱਲਬਾਤ ਕਰਦੇ ਹਾਂ। ਇੱਕ ਕੇਂਦਰੀ ਵਜ਼ੀਰ ਜਦੋਂ ਕਹਿੰਦਾ ਉਹ ਜ਼ਬਾਨੀ ਨਹੀਂ ਹੁੰਦਾ ਜੀ, ਉਹ ਰਸਮੀ ਹੁੰਦਾ। ਇਹ ਗੱਲ ਨੂੰ ਆਪਾਂ ਸਮਝੀਏ। ਮੈਂ ਪਹਿਲਾਂ ਵੀ ਇੱਕ ਚੈਨਲ ਤੇ ਗੱਲ ਰੱਖੀ ਹੈ, ਸੰਘੇੜਾ ਸਾਹਿਬ ਬੈਠੇ ਸੀ, ਆਮ ਆਦਮੀ ਪਾਰਟੀ ਦੇ ਸਤਿਕਾਰਯੋਗ ਬਰਾੜ ਸਾਹਿਬ ਬੈਠੇ ਨੇ, ਉਹਨਾਂ ਨੇ ਵੀ ਆਹੀ ਮੈਨੂੰ ਪ੍ਰਸ਼ਨ ਕੀਤਾ ਸੀ ਅਥਾਰਟੀ। ਇਹ ਕੇਂਦਰੀ ਵਜ਼ੀਰ ਅਥਾਰਟੀ ਆ। ਜਦੋਂ ਉਹਨਾਂ ਦਾ ਬਿਆਨ ਆ ਗਿਆ ਅਸੀਂ ਗੱਲ ਕਰਨਾ ਚਾਹੁੰਦੇ ਆ, ਤਾਂ ਪੰਧੇਰ ਸਾਹਿਬ ਦਾ ਅੱਗੋਂ ਬਿਆਨ ਕੀ ਆਉਂਦਾ ਜੀ?
ਜੀ।
ਤੁਹਾਡੇ ਸਾਹਮਣੇ ਆ। ਉਹ ਕਹਿੰਦੇ ਉਹ ਡਿਬੇਟ 'ਚ ਗੱਲ ਪਾਉਣਾ ਚਾਹੁੰਦੇ ਆ। ਉਹਨਾਂ ਨੂੰ ਇਹ ਕਹਿਣਾ ਚਾਹੀਦਾ ਸੀਗਾ ਕਿ ਭਾਈ ਅਸੀਂ ਗੱਲਬਾਤ ਲਈ ਤਿਆਰ ਆ, ਆਜੋ ਭਾਵੇਂ ਮੋਰਚੇ 'ਚ ਆਜੋ। ਭੰਗੂ ਸਾਹਿਬ ਨੇ ਜਿਹੜੀ ਵੀ ਗੱਲ ਰੱਖੀ ਹੈ, ਮੈਂ ਧਿਆਨ ਨਾਲ ਸੁਣੀ ਹੈ ਸਾਰੀ। ਪਹਿਲੀ ਚੀਜ਼ ਤਾਂ ਜਿਹੜੀਆਂ ਉਹਨਾਂ ਨੇ ਪਿਛਲੀਆਂ ਗੱਲਾਂ ਰੱਖੀਆਂ, ਮੈਂ ਉਹਨਾਂ ਸਾਰੀਆਂ ਦੇ ਜਵਾਬ ਦੇ ਚੁੱਕਿਆ, ਕਿਉਂਕਿ ਭੰਗੂ ਸਾਹਿਬ ਮੇਰੇ ਨਾਲ ਦੋ ਤਿੰਨ ਵਾਰੀ ਡਿਬੇਟ 'ਚ ਬੈਠੇ ਆ। ਜਿਹੜੀਆਂ ਵੀ ਗੱਲਾਂ ਪਿੱਛੇ ਹੋਈਆਂ, ਜਿਵੇਂ ਜੇ ਸਵਾਮੀਨਾਥਨ ਰਿਪੋਰਟ ਦੀ ਤੁਸੀਂ ਗੱਲ ਕਰਦੇ ਹੋ, C1 plus 50% ਅਸੀਂ ਲਾਗੂ ਕਰ ਚੁੱਕੇ ਹਾਂ। ਨਹੀਂ ਦੇਖੋ, ਜੇ ਇਹਨਾਂ ਨੇ ਹੁਣ ਜੇ ਸਾਡੇ ਨਾਲ ਇਸ ਤਰੀਕੇ ਨਾਲ ਹੀ ਸਾਡੇ ਨਾਲ ਗੱਲ ਕਰਨੀ ਹੈ, ਜਿਵੇਂ ਪੰਧੇਰ ਸਾਹਿਬ ਇਸ ਗੱਲ ਨੂੰ ਰੱਖਣ, ਜਾਂ ਜਿਹੜੇ ਦੋ ਉੱਥੇ ਫਰੰਟ ਖੁੱਲੇ ਹੋਏ ਆ, ਉਹ ਦੋ ਫਰੰਟਾਂ ਦੇ ਆਗੂ ਕਹਿ ਰਹੇ ਨੇ ਵੀ ਸਾਨੂੰ ਲਿਖਤੀ ਤੌਰ ਤੇ ਲਿਆ ਦਿਓ ਭਾਈ, ਫੇਰ ਬੈਠਾਂਗੇ। ਦੇਖੋ, ਬੁਲਾਰਿਆਂ ਦੇ ਕਹਿਣ ਨਾਲ, ਮੇਰੇ ਕਹਿਣ ਨਾਲ ਜਾਂ ਭੰਗੂ ਸਾਹਿਬ ਦੇ ਕਹਿਣ ਨਾਲ ਛੇਤੀ ਨਹੀਂ ਕੁਝ ਹੋਣਾ। ਭੰਗੂ ਸਾਹਿਬ ਪਹਿਲਾਂ ਲੋਕਾਂ ਨੂੰ ਇਹ ਦੱਸ ਦੇਣ ਵੀ C2 plus 50% ਕੀ ਹੈ ਤੇ C1 plus 50% ਕੀ ਹੈ। ਅਸੀਂ C1 plus 50% ਦਿੱਤਾ ਜਿਹੜਾ ਸਵਾਮੀਨਾਥਨ ਨੇ ਦਿੱਤਾ, ਫਿਰ ਸਵਾਮੀਨਾਥਨ ਜੀ ਨੂੰ ਭਾਰਤ ਰਤਨ ਦਿੱਤਾ, ਅਸੀਂ ਇਹ ਸਾਰਾ ਕੰਮ ਕੀਤਾ। ਇਹ C2 ਤੇ ਅੜੇ ਹੋਏ ਆ, ਉਹ C2 ਕਿਹਨੂੰ ਮਿਲਣਾ ਚਾਹੀਦਾ, ਇਹ ਦੱਸ ਕੇ ਜਾਇਓ ਭੰਗੂ ਸਾਹਿਬ। ਮੈਂ ਤਾਂ ਸਾਰਾ ਕੁਝ ਪੜ੍ਹਿਆ ਹੋਇਆ ਮਹਾਰਾਜ, ਮੈਨੂੰ 5 ਸਾਲ ਹੋ ਗਏ ਡਿਬੇਟ ਕਰਦੇ ਨੂੰ, 5 ਸਾਲਾਂ ਦਾ ਬੈਠਾ ਮੈਂ ਔਰ ਇੱਕ ਇੱਕ ਗੱਲ ਸਮਝਦਾ। ਤੁਸੀਂ ਭੜਕਾ ਰਹੇ ਹੋ। C1 plus ਤੇ C2 ਦੋਨਾਂ ਦੀ ਸਵਾਮੀਨਾਥਨ ਜੀ ਨੇ ਰੈਕਮੈਂਡੇਸ਼ਨ ਕੀਤੀ। C1 ਉਹਨਾਂ ਲੋਕਾਂ ਲਈ ਹੈ ਜਿਹੜੇ ਠੇਕੇ ਤੇ ਜ਼ਮੀਨ ਲੈ ਕੇ ਨਹੀਂ ਵਾਹੁੰਦੇ, C2 ਉਹਨਾਂ ਲਈ ਹੈ ਜਿਹੜੇ ਠੇਕੇ ਤੇ ਜ਼ਮੀਨ ਲੈ ਕੇ ਵਾਹੁੰਦੇ ਆ।
ਅਸੀਂ ਇੱਕ ਲਾਗੂ ਕਰਤੀ, ਜਿਹੜਾ ਕਿਸਾਨ ਜਿਹੜਾ ਆਪਦੀ ਜ਼ਮੀਨ ਤੇ ਕਰਦਾ ਉਹਨੂੰ ਅਸੀਂ ਦਿੱਤਾ ਐਮਐਸਪੀ।
ਅੱਛਾ,
ਕਾਨੂੰਨੀ ਗਰੰਟੀ ਪੰਜਾਬ 'ਚ ਨਹੀਂ।
ਕਾਨੂੰਨੀ ਗਰੰਟੀ
ਅੱਜ ਡੱਲੇਵਾਲ ਸਾਹਿਬ ਦੀ ਗੱਲ, ਅਮਨ ਜੀ,
ਤੁਸੀਂ
ਜੀ,
ਪੰਜਾਬ 'ਚ ਕਾਨੂੰਨੀ ਗਰੰਟੀ ਨਹੀਂ।
ਮੈਂ
ਪੰਜਾਬ 'ਚ 41,000 ਕਰੋੜ ਦਾ ਐਮਐਸਪੀ ਹੁਣੇ ਦਿੱਤਾ ਹੈ। ਤੁਸੀਂ ਮੈਨੂੰ ਇਹ ਗੱਲ ਦੱਸੋ, ਤੇ ਇਹ ਕਾਨੂੰਨੀ ਗਰੰਟੀ ਨਹੀਂ ਹੋਰ ਕੀ ਹੈ?
ਕਾਨੂੰਨੀ ਗਰੰਟੀ ਹੈ
ਇਹੀ ਤਾਂ ਕਾਨੂੰਨੀ ਗਰੰਟੀ ਹੁੰਦੀ ਹੈ ਕਿ ਸਰਕਾਰ ਖਰੀਦਦੀ ਹੈ, ਇੱਕ ਇੱਕ ਦਾਣਾ ਦਾਣਾ ਸਰਕਾਰ
ਕਿ
ਇੱਕ ਮਿੰਟ ਦਿਓ ਜੀ।
ਖਰੀਦਦੀ ਹੈ।
ਝੋਨੇ ਦੇ ਉੱਤੇ, ਕਣਕ ਦੇ ਉੱਤੇ, ਝੋਨੇ ਤੇ ਕਣਕ ਦੇ ਉੱਤੇ, ਪਰ ਇਹ ਕਾਨੂੰਨੀ ਗਰੰਟੀ ਨਹੀਂ ਹੈਗੀ ਜੀ।
ਤੁਸੀਂ ਦੇਖੋ ਪੰਜਾਬ 'ਚ ਝੋਨਾ ਕਣਕ ਦੇ ਰਹੇ ਆ। ਹਾਂ,
ਇਹ ਜ਼ੁਬਾਨੀ ਆਪਾਂ ਨੋਟੀਫਿਕੇਸ਼ਨ ਤੁਸੀਂ ਜਾਰੀ
ਅਮਨ ਜੀ,
ਉਹ ਅਮਨ ਜੀ ਕਮਾਲ ਕਰਦੇ ਹੋ ਤੁਸੀਂ।
ਕਰਦੇ ਹੋ, ਠੀਕ ਹੈ, ਪਰ ਇਹਦਾ ਕੋਈ ਕਾਨੂੰਨ ਨਹੀਂ ਹੈਗਾ ਕਿ ਐਮਐਸਪੀ ਇੰਨੀ ਮਿਲੇਗੀ ਮਿਲੇਗੀ।
ਮੈਨੂੰ ਇੱਕ ਗੱਲ ਦੱਸੋ ਜੀ, ਜਦੋਂ ਪੀਡੀਸੀ 'ਚ ਖਰੀਦਣਾ ਕਾਨੂੰਨੀ ਤੌਰ ਤੇ ਉਹਦਾ ਗਜਟ ਬਣਦਾ, ਉਹ ਤਿਆਰ ਹੁੰਦਾ, ਬਜਟ ਤਿਆਰ ਹੁੰਦਾ, ਉਹ ਕਾਨੂੰਨੀ ਹੈ। ਪਰ ਮੈਂ ਚਲੋ ਜੇ ਇਹਦੇ ਤੇ ਵੀ ਗੱਲ ਅੜਦੀ ਹੈ, ਪਰ ਇਹ ਤੇ ਅੜਨੀ ਨਹੀਂ, ਕਿਉਂਕਿ ਆਪਾਂ ਜਿਹੜੀ ਡੱਲੇਵਾਲ ਸਾਹਿਬ ਦੀ ਸਪੀਚ ਸੁਣੀ ਹੈ, ਤੁਸੀਂ ਸਾਰੀ ਸੁਣੀ ਹੈ, ਉਹ ਤੈਅ ਕਰਤਾ ਉਹਨਾਂ ਨੇ, ਮੇਰੀ ਗੱਲ ਨੂੰ ਵੀ ਤਾਇਦ ਕਰਤਾ।
ਜੀ
ਜਿਹੜਾ ਦਰਦ ਉਹਨਾਂ ਦੇ ਦਿਲ 'ਚ ਆ ਉਹੀ ਦਰਦ ਮੇਰੇ ਦਿਲ 'ਚ ਵੀ ਹੈ।
ਹੂੰ ਹੂੰ
ਪਰ ਜਿਹੜੀ ਇਹਨਾਂ ਦੀ ਸਿਆਸਤ ਹੈ ਸੰਘਰਸ਼ੀ ਆਗੂਆਂ ਦੀ, ਇਹ ਪੰਜਾਬ ਤੋਂ ਭੜਕਾ ਕੇ ਇਹਨਾਂ ਨੇ ਭਾਰਤ ਤੇ ਲਿਆਣਾ ਤੇ ਕਾਂਗਰਸ ਦੇ ਏਜੰਡੇ ਪੂਰਨੇ ਆ।
ਠੀਕ ਹੈ।
ਮੈਂ ਸਿੱਧੇ ਤੌਰ ਤੇ ਕਹਿਣਾ, ਮੈਂ ਤਾਂ ਹੀ ਉਹਨਾਂ ਤੇ ਗੱਲ ਕੀਤੀ ਸੀ।
ਪੰਗੂ ਸਾਹਿਬ ਤੁਹਾਡੇ ਤੇ ਵੀ ਆ ਰਿਹਾ, ਢਿੱਲੋਂ ਸਾਹਿਬ ਕੁਝ ਕਹਿਣਾ ਚਾਹੁੰਦੇ ਨੇ।
ਅਮਨ ਜੀ, ਅਮਨ ਜੀ
ਤੁਸੀਂ ਪੰਜਾਬ ਦੀ ਗੱਲ ਕਰੋ, ਪੰਜਾਬ ਨੂੰ ਪੰਜ ਫਸਲਾਂ ਦੀ ਸਰਕਾਰੀ ਖਰੀਦ ਚਾਹੀਦੀ ਹੈ, ਉਹਦੀ ਗੱਲ ਕਿਉਂ ਨਹੀਂ ਕਰਦੇ?
ਢਿੱਲੋਂ ਸਾਹਿਬ, ਹਾਂਜੀ ਢਿੱਲੋਂ ਸਾਹਿਬ, ਠੀਕ ਹੈ। ਢਿੱਲੋਂ ਸਾਹਿਬ, ਹਾਂਜੀ ਕੀ ਕਹਿਣਾ ਚਾਹੁੰਦੇ ਹੋ?
ਉਹ ਤੁਹਾਨੂੰ ਮਿਲਦੀ ਸੀ, ਤੁਸੀਂ ਛੱਡੀ ਕਿਉਂ? ਮੈਂ ਡੱਲੇਵਾਲ ਸਾਹਿਬ ਦੀ ਲਾਈਨ ਤੇ ਗੱਲ ਕਰ ਰਿਹਾ, ਥੋੜਾ ਸਮਝ ਕੇ ਰੁਕ ਕੇ, ਕਾਂਗਰਸ ਆਪਦੇ ਏਜੰਡੇ ਤੇ ਨਾ ਲਿਆਵੇ।
ਦੀਆਂ ਗੱਲਾਂ ਕਰਦੇ ਹੋ ਧਾਲੀਵਾਲ ਸਾਹਿਬ। ਤੁਸੀਂ ਸਾਨੂੰ ਬੋਲਦੇ ਹੋ ਧਾਲੀਵਾਲ ਸਾਹਿਬ, ਮੈਂ ਤੁਹਾਡੇ ਵਿੱਚ ਨਹੀਂ ਬੋਲਿਆ।
ਮੈਂ ਡੱਲੇਵਾਲ ਸਾਹਿਬ ਦੀ ਲਾਈਨ ਤੇ ਗੱਲ ਕਰ ਰਿਹਾ, ਜੋ ਬੋਲੇ ਆ ਉਹ, ਜੋ ਬੋਲੇ ਆ ਮੈਂ ਉਹ ਤੇ ਗੱਲ ਕਰ ਰਿਹਾ।
ਤੁਸੀਂ ਸਤਿਕਾਰਯੋਗ ਹੋ। ਉਹ ਧਾਲੀਵਾਲ ਸਾਹਿਬ, ਤੁਹਾਡਾ ਰਵੱਈਆ ਬੜਾ ਗਲਤ ਹੈ, ਮੈਂ ਪਹਿਲਾਂ ਵੀ ਡਿਬੇਟ ਕਰਦਾ ਰਿਹਾ।
ਇਸ ਕਰਕੇ ਆਪਦੇ ਏਜੰਡੇ ਤੇ ਨਾ ਲਿਆਓ, ਆਪਦੇ ਏਜੰਡੇ ਤੇ ਨਾ ਲਿਆਓ ਸੰਘਰਸ਼ ਨੂੰ।
ਬਰਾੜ ਸਾਹਿਬ, ਠੀਕ ਹੈ। ਧਾਲੀਵਾਲ ਸਾਹਿਬ, ਬਰਾੜ ਸਾਹਿਬ, ਹਾਂਜੀ
ਮੈਂ ਡੱਲੇਵਾਲ ਸਾਹਿਬ ਦੇ ਏਜੰਡੇ ਦੀ ਗੱਲ ਕਰਦਾ।
ਡੱਲੇਵਾਲ ਦੀ ਕੀ
ਬਰਾੜ ਸਾਹਿਬ ਕੁਝ ਕਹਿ,
ਉਹ C1 ਹੈ, ਉਹ C1 ਹੈ।
ਦੱਸ ਦਿਓ ਮੈਨੂੰ ਕਿਹੜੀ ਫਸਲ ਤੇ ਹੈ, ਕਿਹੜੀ ਫਸਲ ਤੇ ਜਿਹੜਾ ਲਾਗਤ ਮੁੱਲ ਤੋਂ 50% ਮਿਲਦਾ?
ਬਰਾੜ ਸਾਹਿਬ ਪਹਿਲਾਂ ਪੜ੍ਹੋ, ਪਹਿਲਾਂ ਪੜ੍ਹੋ, C1 ਲਾਗੂ ਆ ਦੇਸ਼ 'ਚ, ਪਹਿਲਾਂ ਪੜ੍ਹੋ, ਆ ਗੂਗਲ ਕਰੋ ਹੁਣੇ।
ਧਾਲੀਵਾਲ ਸਾਹਿਬ, ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਮੈਨੂੰ ਦੱਸ ਦਿਓ, ਜ਼ਮੀਨ ਸਾਰਾ ਜ਼ਮੀਨ ਦਾ ਠੇਕਾ ਸਾਰਾ ਖਰਚਾ ਪਾ ਕੇ ਉਹਦਾ 50% ਜਿਹੜਾ ਮੁਨਾਫਾ ਉਹ ਦਿਓਗੇ ਤਾਂ ਕਿਸਾਨ ਬਚੂਗਾ।
C2 ਹੈ, ਨਾਲ ਜ਼ਮੀਨ ਦਾ ਠੇਕਾ ਵੀ, C2 ਜ਼ਮੀਨ ਦਾ ਠੇਕਾ ਨਾਲ। ਇਸ ਕਰਕੇ ਪੜ੍ਹੋ ਪਹਿਲਾਂ, ਇਹ ਪੜ੍ਹੋ। ਨਾ ਨਾ ਨਾ, C1 ਬਿਨਾਂ ਠੇਕੇ ਤੋਂ ਹੈ, ਉਹ ਲਾਗੂ ਹੈ।
ਠੀਕ ਹੈ, ਠੀਕ ਹੈ
ਤੁਸੀਂ ਮੈਨੂੰ ਦੱਸ ਦਿਓ
ਜਿਹੜਾ ਜ਼ਮੀਨ ਆਪ
ਧਾਲੀਵਾਲ ਸਾਹਿਬ
ਕਿਹੜੀ ਫਸਲ ਤੇ 50% ਮਿਲਦਾ?
ਵਾਹੁੰਦਾ ਕਿਸਾਨ, ਉਹਦੇ ਤੇ ਲਾਗੂ ਐਮਐਸਪੀ।
ਧਾਲੀਵਾਲ ਸਾਹਿਬ, ਤੁਸੀਂ ਮੇਰਾ ਜਵਾਬ ਦੇ ਦਿਓ, ਤੁਸੀਂ ਮੇਰਾ ਜਵਾਬ ਦੇ ਦਿਓ, ਤੁਸੀਂ ਮੇਰਾ ਜਵਾਬ ਦੇ ਦਿਓ ਕਿਹੜੀ ਫਸਲ ਤੇ 50% ਮਿਲਦਾ ਹੈ?
ਪਰ ਠੇਕਾ ਜਿਹੜਾ ਠੇਕੇ ਤੇ ਲੈਂਦਾ, ਠੇਕੇ ਤੇ ਕੀ, ਮੈਨੂੰ ਇੱਕ ਗੱਲ ਦੱਸੋ, ਕੀ ਤੁਸੀਂ ਠੇਕਾ ਭਰ ਸ਼ੋਅ ਕਰ ਰਹੇ ਹੋ? ਠੇਕਾ ਸ਼ੋਅ ਕਰ ਰਹੇ ਹੋ ਤੁਸੀਂ?
ਧਾਲੀਵਾਲ ਸਾਹਿਬ, ਕੋਈ ਸਮਝ ਨਹੀਂ ਆਉਂਦੀ।
ਤੁਸੀਂ ਆਪਦੀ ਜ਼ਮੀਨ ਠੇਕੇ ਤੇ ਦਿੱਤੀ ਆ, ਜੀਐਸਟੀ ਭਰਿਆ?
ਤੁਸੀਂ ਮੇਰੀ ਗੱਲ ਦਾ ਜਵਾਬ ਦੇ ਦਿਓ, ਜਵਾਬ ਦੇ ਦਿਓ ਕਿ ਕਿਹੜੀ ਫਸਲ ਤੇ, ਕਿ ਝੋਨੇ ਤੇ 50% ਦੇ ਹਿਸਾਬ ਨਾਲ ਆਮਦਨ ਹੁੰਦੀ ਹੈ ਕਿਸਾਨ ਨੂੰ?
ਜਿਹੜੇ ਕਿਸਾਨ ਨੇ ਜੀਐਸਟੀ ਭਰਿਆ ਠੇਕੇ ਤੇ, ਉਹ C2 ਮੰਗ ਸਕਦਾ, ਦੂਜਾ ਕਿਵੇਂ ਮੰਗੂਗਾ? ਪਹਿਲੀ ਗੱਲ ਤਾਂ ਅਮਨ ਜੀ, ਮੈਨੂੰ ਵਾਰੀ-ਵਾਰੀ ਭੰਗੂ ਸਾਹਿਬ ਨੇ ਵੀ ਗੱਲ ਰੱਖੀ, ਕਾਂਗਰਸ ਨੇ ਵੀ ਰੱਖੀ, ਆਮਦਨ ਦੁੱਗਣੀ ਦੀ ਤੁਸੀਂ ਵੀ ਰੱਖਤੀ।
ਜੀ।
1200 ਰੁਪਈਆ ਐਮਐਸਪੀ ਸੀਗਾ, ਅੱਜ ਜਿਹੜਾ 2350 ਰੁਪਈਆ ਹੋ ਗਿਆ। ਤੋ ਅਸੀਂ ਉਸ ਵੱਲ ਨੂੰ ਲਗਾਤਾਰ ਕੰਮ ਕੀਤਾ। ਹੁਣ ਉਹ ਇਹ ਕਹਿ ਦਿੰਦੇ ਜੀ ਉਹਨਾਂ ਦੂਜੇ ਭਾਅ ਵੀ ਵੱਧ ਗਏ, ਖਰਚ।
ਖਰਚੇ ਵੀ ਦੱਸ ਦਿਓ ਧਾਲੀਵਾਲ ਸਾਹਿਬ, ਖਰਚੇ ਵੀ ਦੱਸ ਦਿਓ ਨਾਲ।
ਮੈਨੂੰ ਪਤਾ, ਮੈਂ ਸਮਝਦਾ ਜੀ ਤੁਸੀਂ ਇਹਨਾਂ ਗੱਲਾਂ ਤੇ ਆਉਣਾ, ਖਰਚਿਆਂ ਦੇ ਨਾਲ ਨਾਲ ਅਸੀਂ ਸਬਸਿਡੀਆਂ ਵੀ ਵਧਾਈਆਂ। ਹੁਣ ਮੈਂ ਸਾਰੀਆਂ ਗੱਲਾਂ ਐਕਸਪਲੇਨ ਦੁਬਾਰਾ ਦੁਬਾਰਾ ਨਹੀਂ ਕਰਦਾ, ਪਰ ਅਸੀਂ ਕੰਮ ਕੀਤਾ। ਹੁਣ ਦੂਜੀ ਜਿਹੜੀ ਗੱਲ ਸਵਾਮੀਨਾਥਨ ਰਿਪੋਰਟ ਦੀ ਗੱਲ, ਉਹਦੇ ਤੇ ਅਸੀਂ ਕੰਮ ਕੀਤਾ। ਅਸੀਂ C1 50% ਲਾਗੂ ਕੀਤਾ।
ਹਾਂ, ਹੁਣ ਤੀਜੀ ਗੱਲ ਜਿਹੜੀ ਮੈਂ C2 ਦੀ ਵੀ ਦੱਸਤੀ ਕਿ ਉਹ ਸਿਰਫ ਉਹਨਾਂ ਲੋਕਾਂ ਨੂੰ C2 ਮਿਲ ਸਕਦਾ ਜਿਹੜੇ GST ਭਰ ਕੇ ਠੇਕਾ।
ਅਮਨ ਜੀ, ਇੱਕੋ ਗੱਲ ਕਰੀ ਜਾ ਰਹੇ ਨੇ, ਡਰੇਲ ਕਰ ਰਹੇ ਨੇ ਡਿਬੇਟ।
ਉਹ ਯਾਰ ਹੁਣ ਸੁਣ ਲਓ ਢਿੱਲੋਂ ਸਾਹਿਬ, ਹੁਣ ਸੁਣਨਾ ਨਹੀਂ ਆਪਾਂ ਨੂੰ ਇਹ ਸ਼ੋਅ ਕਰ ਰਿਹਾ।
ਤੁਸੀਂ ਸਾਡੇ ਸਵਾਲ ਹੀ ਨਹੀਂ ਲੈ ਰਹੇ ਕਾਂਗਰਸ।
ਪੰਜਾਬ ਦੇ ਵਿੱਚ ਮੈਂ ਪਹਿਲਾਂ ਵੀ ਗੱਲ ਰੱਖੀ, ਜੋ C2 ਦੀ ਗੱਲ ਆਉਂਦੀ, ਮੈਂ ਬੜੀਆਂ ਡਿਬੇਟਸ ਕੀਤੀਆਂ। ਪੰਜਾਬ ਦੇ ਵਿੱਚ 60,000 ਤੋਂ ਲੈ ਕੇ 80,000 ਰੁਪਇਆ ਠੇਕਾ ਹੈ ਜੀ। ਉਹ ਠੇਕਾ ਕੌਣ ਲੈ ਰਿਹਾ ਜੀ? ਜਿਹੜਾ C2 ਮੰਗ ਰਿਹਾ ਕਿਸਾਨ, ਉਹ GST ਕਿੱਥੇ ਭਰ ਰਿਹਾ ਜੀ? ਜਿਹੜਾ ਕਿਸਾਨ GST ਭਰੂਗਾ, ਉਹਨੂੰ C2 ਦਾ ਫਾਰਮੂਲੇ ਦੇ ਤਹਿਤ ਮਿਲਣੀ ਹੈ। ਇਹ ਤਾਂ ਆਲਰੇਡੀ ਸਵਾਮੀਨਾਥਨ ਰਿਪੋਰਟ 'ਚ ਰਿਟਨ ਹੈ, ਮੈਂ ਕੋਈ ਆਪਦੇ ਕੋਲੋਂ ਤਾਂ ਗੱਲ ਕਰ ਨਹੀਂ ਰਿਹਾ। ਔਰ 80-80 ਹਜ਼ਾਰ ਰੁਪਇਆ ਜਿੱਥੇ ਠੇਕਾ ਜਾ ਰਿਹਾ, ਉੱਥੇ 31,000 ਰੁਪਇਆ ਕਿੱਥੇ ਰਹਿ ਗਿਆ ਜੀ ਮਹੀਨੇ ਦੀ ਇਨਕਮ? ਤੋ ਇਹ ਸਾਰੀਆਂ ਗੱਲਾਂ ਨੂੰ ਆਪਾਂ ਨੂੰ ਸੋਚ ਕੇ ਵਿਚਾਰ ਕੇ ਗੱਲ ਕਰਨੀ ਚਾਹੀਦੀ। ਪੰਜਾਬ ਨੂੰ ਭਰਪੂਰ MSP ਮਿਲ ਰਹੀ ਹੈ ਔਰ ਉਹਦੇ ਵਿਚਾਲੇ ਜਿਹੜੀ ਸਾਡੇ ਸਰਕਾਰ ਬੈਠੀ ਹੈ, ਇਹ ਸਰਕਾਰ ਖੁਦ ਗਵਾਹ ਹੈ। ਇਹਨਾਂ ਨੇ ਠੱਗੀ ਮਾਰੀ, 23 ਫਸਲਾਂ ਦੀ ਧੋਖਾ ਕੀਤਾ। ਕੇਂਦਰ ਸਰਕਾਰ ਚੱਲ ਕੇ ਆਈ ਔਰ ਇਹਨਾਂ ਨੇ ਮਧਿਅਸਤਾ ਕੀਤੀ, ਇੱਕ ਫੋਨ ਨੇ ਉਹ ਮਧਿਅਸਤਾ ਤੋੜਤੀ। ਮੈਂ ਦੁਬਾਰਾ ਫੇਰ ਰਿਪੀਟ ਕਰਦਾ, ਉਹ
ਧਾਲੀਵਾਲ
ਨਾਮ ਜ਼ਿਕਰ ਕਰੋ,
ਕਿਹਦਾ ਫੋਨ ਸੀ?
ਸਾਹਿਬ, ਗਰੰਟੀ ਕਾਨੂੰਨ ਨਹੀਂ ਬਣਾਉਂਦੇ ਸੀ ਉਹਦੇ ਤੇ, ਗਰੰਟੀ ਕਾਨੂੰਨ ਨਹੀਂ ਬਣਦਾ ਸੀ ਉਹਦੇ ਤੇ,
ਕਿਸ ਬੰਦੇ ਨੂੰ ਫੋਨ ਆਇਆ, ਕਿਹਦਾ ਫੋਨ ਆਇਆ? ਇਦਾਂ ਤਾਂ ਤੁਸੀਂ ਇਲਜ਼ਾਮ ਲਾਓਗੇ, ਗੱਲ ਨੂੰ ਘੁਮਾਉਣ ਵਾਲੀ ਗੱਲ ਹੋ ਜਾਂਦੀ ਹੈ। ਇੱਥੇ ਤੁਸੀਂ ਲੋਕ ਤੁਹਾਨੂੰ ਸੁਣ ਰਹੇ ਨੇ ਵੱਡੀ ਗਿਣਤੀ ਵਿੱਚ, ਤੁਸੀਂ ਖੁਲਾਸਾ ਕਰੋ ਕਿ ਕਿਹਨਾਂ ਦਾ ਫੋਨ ਆਇਆ, ਕਿਉਂ ਗੱਲ ਘੁਮਾਈ?
ਫਾਰਮਿੰਗ ਕਰ ਰਹੇ ਸੀ।
ਨਾ ਨਾ, ਬਿਲਕੁਲ, ਮੈਂ ਤਾਂ ਸਪਸ਼ਟ, ਦੇਖੋ ਜਿਹੜੇ ਉਸ ਵੇਲੇ ਜਿਨ੍ਹਾਂ ਨੂੰ ਫਾਇਦਾ ਹੁੰਦਾ ਸੀ ਉਹਨਾਂ ਲੋਕਾਂ ਦੇ ਫੋਨ ਆਏ, ਉਹਨਾਂ ਲੋਕਾਂ ਦੇ MP ਵੀ ਆ ਕੇ ਮਿਲੇ, ਪੰਧੇਰ ਸਾਹਿਬ ਨੂੰ ਮਿਲੇ, ਡੱਲੇਵਾਲ ਸਾਹਿਬ ਨੂੰ ਮਿਲੇ। ਉਸ ਤੋਂ ਬਾਅਦ ਡੱਲੇਵਾਲ ਸਾਹਿਬ ਜਿਹੜਾ ਹੈਗਾ ਪਾਰਲੀਮੈਂਟ 'ਚ ਜਾ ਕੇ ਵੀ ਮਿਲੇ, ਉਹਨਾਂ ਨੇ ਏਅਰਪੋਰਟ ਤੇ ਵੀ ਗੱਲ ਕਹੀ, ਕਿਰਪਾਨ ਵਾਲਾ ਰੌਲਾ ਪਿਆ। ਉਹ ਤਾਂ ਸਾਰੇ ਐਪੀਸੋਡ ਧਿਆਨ 'ਚ ਆ ਲੋਕਾਂ ਦੇ ਜੀ ਕੀ ਹੋਇਆ।
ਜੀ।
ਮੈਂ ਉਹ ਗੱਲਾਂ ਨੂੰ ਸਪਸ਼ਟ ਤੌਰ ਤੇ ਸਿੱਧੇ ਤੌਰ ਤੇ ਹੀ ਰੱਖ ਰਿਹਾ। ਪਰ ਅੱਜ ਜਿਹੜੀ ਗੱਲ ਡੱਲੇਵਾਲ ਸਾਹਿਬ ਨੇ ਕੀਤੀ, ਮੈਂ ਉਹਦੇ ਨਾਲ 100% ਸਹਿਮਤ ਹਾਂ। ਸਾਨੂੰ ਪੰਜਾਬ ਦੀ ਗੱਲ ਕਰਨੀ ਚਾਹੀਦੀ ਹੈ, ਪੰਜਾਬ ਨੂੰ ਝੋਨੇ ਦਾ ਬਦਲ ਮਿਲਣਾ ਚਾਹੀਦਾ ਹੈ। ਉਸ ਰਸਤੇ ਤੇ ਕੇਂਦਰ ਸਰਕਾਰ ਆਲਰੇਡੀ ਸਟੈਪ ਚੱਕ ਚੁੱਕੀ ਹੈ ਪਹਿਲਾਂ ਇੱਕ ਵਾਰੀ, ਤਾਂ ਉਸੇ ਤੋਂ ਗੱਲ ਸ਼ੁਰੂ ਕਰਕੇ ਆਪਾਂ ਗੱਲ ਕਰ ਸਕਦੇ ਹਾਂ।
ਠੀਕ ਹੈ,
ਤੇ ਉਹ ਤੇ ਜੇ ਭੰਗੂ ਸਾਹਿਬ ਕਹਿੰਦੇ ਆ ਗੱਲ ਰੱਖਣੀ ਚਾਹੀਦੀ ਹੈ, ਤਾਂ ਅਸੀਂ ਵੀ ਅੱਗੇ ਗੱਲ ਰੱਖਦੇ ਹਾਂ।
ਠੀਕ ਹੈ ਧਾਲੀਵਾਲ ਸਾਹਿਬ, ਮੈਂ ਆਉਣਾ। ਹੁਣ ਆਪਾਂ ਇੱਕ ਢਿੱਲੋਂ ਸਾਹਿਬ ਨੂੰ ਸਮਾਂ ਦੇ ਦਈਏ। ਢਿੱਲੋਂ ਸਾਹਿਬ, ਹਾਂਜੀ।
ਭੰਗੂ ਸਾਹਿਬ ਨੇ ਬਹੁਤ ਜਜ਼ਬਾਤੀ ਗੱਲਾਂ ਕੀਤੀਆਂ, ਚਲੋ ਉਹਨਾਂ ਦੇ ਜਜ਼ਬਾਤਾਂ ਦੀ ਮੈਂ ਕਦਰ ਕਰਦਾ ਔਰ ਇਸ ਗੱਲ ਦਾ ਸਵਾਗਤ ਵੀ ਕਰਦਾ ਜੋ ਕੁਝ ਵੀ ਉਹਨਾਂ ਨੇ ਸਾਡੇ ਤੇ ਸਾਰੀਆਂ ਪਾਰਟੀਆਂ ਤੇ ਇਲਜ਼ਾਮ ਲਾਏ ਹੈ, ਉਹਨਾਂ ਦੇ ਦਿਲੋਂ ਜੋ ਉਹਨਾਂ ਨੇ ਗੱਲ ਕਹੀ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਭੰਗੂ ਸਾਹਿਬ, ਜਦੋਂ ਤੁਸੀਂ ਕਹਿੰਦੇ ਭਾਰਤ ਨੂੰ ਕੀ ਮੂੰਹ ਵਿਖਾਵਾਂਗੇ, ਜਦੋਂ ਭਾਰਤ ਦੇ ਦੂਜੇ ਕਿਸਾਨ ਤੁਹਾਨੂੰ ਪੁੱਛਣਗੇ ਕਿ ਚੁਟਕੀਆਂ ਮਾਰ ਕੇ ਤੁਹਾਡੇ ਨਾਲ ਧੋਖਾ ਹੋਇਆ ਸੀ, ਉਹਦਾ ਤੁਸੀਂ ਕੀ ਕੀਤਾ? ਜਿਹੜਾ 23 ਫਸਲਾਂ ਦੀ ਮੈਨੀਫੈਸਟੋ 'ਚ ਲਿਖ ਕੇ ਪੰਜਾਬ ਸਰਕਾਰ ਭੱਜ ਗਈ, ਉਹਦੇ ਖਿਲਾਫ ਤਾਂ ਤੁਸੀਂ ਬੋਲੇ ਨਹੀਂ, ਔਰ ਜਿਹੜੀ ਮੂੰਗੀ ਨਹੀਂ ਚੱਕੀ ਗਈ ਉਹਦੇ ਖਿਲਾਫ ਤੁਸੀਂ ਬੋਲੇ ਨਹੀਂ, ਉਹ ਜਿਹੜੀ ਹਿੱਕ ਥਾਪੜੀ ਸੀ ਮੁੱਖ ਮੰਤਰੀ ਸਾਹਿਬ ਨੇ, ਉਹਦਾ ਤੁਸੀਂ ਕੀ ਜਵਾਬ ਦਿਓਗੇ?
ਧਾਲੀਵਾਲ ਸਾਹਿਬ, ਪੰਜਾਬ ਤੇ ਸਿੱਟ ਕੇ ਨਾ ਬਚੋ।
ਸੋ ਇਹ ਔਰ ਪੰਜਾਬ ਦੀ ਗੱਲ ਨਾ ਨਾ ਸੁਣੋ, ਹੁਣ ਮੇਰੀ ਗੱਲ ਸੁਣ ਲਓ ਨਾ ਜੀ।
ਮਾਨਯੋਗ ਮੁੱਖ ਮੰਤਰੀ ਹਰ ਰੋਜ਼ ਮੀਟਿੰਗ ਕਰਦੇ ਆ ਕਿਸਾਨਾਂ ਨਾਲ, ਜਦੋਂ ਵੀ ਮੀਟਿੰਗ ਮੰਗਦੇ ਕਰਦੇ ਆ।
ਨਹੀਂ ਨਹੀਂ, ਮੂੰਗੀ ਵਾਸਤੇ ਹਿੱਕ ਥਾਪੜੀ ਸੀ, ਮੁੱਖ ਮੰਤਰੀ ਸਾਹਿਬ ਨੇ ਹਿੱਕ ਥਾਪੜੀ ਸੀ।
ਅੱਜ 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 ਸੈਂਟਰ ਦੇ ਵਿਰੁੱਧ ਧਰਨਾ ਹੈ, ਸੈਂਟਰ ਦੇ ਵਿਰੁੱਧ।
ਇੱਕ ਮੂੰਗੀ ਨਹੀਂ ਚੱਕੀ ਗਈ, ਇੱਕ ਮੂੰਗੀ, ਇੱਕ ਮੂੰਗੀ ਨਹੀਂ ਚੱਕੀ ਗਈ।
ਤੁਸੀਂ ਹਰੇਕ ਠਿਕਰਾ ਪੰਜਾਬ ਤੇ ਨਾ, ਅਸੀਂ ਤਾਂ ਮੂੰਗੀ ਵੀ ਚੱਕੀ ਸੀ, ਮੂੰਗੀ ਦੀ ਐਮਐਸਪੀ ਵੀ ਦਿੱਤੀ ਸੀਗੀ।
ਡੱਲੇਵਾਲ ਸਾਹਿਬ ਨੇ ਪੰਜਾਬ ਦੀ ਗੱਲ ਕੀਤੀ ਜਨਾਬ, ਡੱਲੇਵਾਲ ਸਾਹਿਬ ਨੇ ਪੰਜਾਬ ਦੀ ਗੱਲ ਕੀਤੀ ਹੈ, ਸਪੋਕਸਮੈਨ ਤੇ ਸਭ ਨੇ ਸੁਣੀ ਹੈ, ਸਪੋਕਸਮੈਨ ਤੇ ਸਭ ਨੇ ਸੁਣੀ ਹੈ।
ਰਹਿਣ ਦਿਓ ਧਾਲੀਵਾਲ ਸਾਹਿਬ, ਅੱਜ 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 ਪ੍ਰੋਟੈਸਟ ਹੈ, ਉਹ ਕੇਂਦਰ ਦੇ ਵਿਰੁੱਧ ਹੋ ਰਿਹਾ ਹੈ। ਆਪਦਾ ਤੁਸੀਂ ਨਾ ਸਾਡੇ ਪਾਲੇ 'ਚ ਗੇਮ ਸਿੱਟ ਗਏ, ਆਪਦਾ ਬਚਾਅ ਨਾ।
ਤੁਸੀਂ ਮੈਂ ਭੰਗੂ ਸਾਹਿਬ ਨਾਲ ਗੱਲ ਕਰ ਰਿਹਾ ਬਰਾੜ ਸਾਹਿਬ।